ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਪਾਵ ਭਾਜੀ। ਤੇ ਆਪਾਂ ਪਾਵ ਭਾਜੀ ਲੈ ਲਈ ਸੀ ਤੇ ਇੱਧਰ ਆਪਾਂ ਪਾਵ ਭਾਜੀ ਬਣਾਉਂਦੇ ਆ ਸਬਜ਼ੀਆਂ ਲੈ ਲਈਆਂ ਸੀ, ਇਹਨਾਂ ਦੀ ਆਪਾਂ ਪਾਵ ਭਾਜੀ ਬਣਾਵਾਂਗੇ। ਤੇ ਇੱਥੇ ਮੈਂ ਲਏ ਸੀ ਇੱਕ ਕੱਪ ਮਟਰ ਤੇ ਇੱਥੇ ਅਦਰਕ, ਲਸਣ ਤੇ ਮਿਰਚਾਂ ਨੂੰ ਮੈਂ ਗ੍ਰਾਈਂਡ ਕਰ ਲਿਆ ਸੀ। ਤੇ ਇੱਧਰ ਆਪਾਂ ਦੋ ਤਿੰਨ ਟਮਾਟਰਾਂ ਨੂੰ ਗ੍ਰਾਈਂਡ ਕਰ ਲਿਆ ਸੀ। ਤੇ ਇੱਧਰ ਗਾਜਰਾਂ ਦਾ ਕੱਪ, ਪਿਆਜ਼, ਸ਼ਿਮਲਾ ਮਿਰਚ, ਗੋਭੀ, ਆਲੂ। ਤੇ ਤੁਸੀਂ ਆਪਣੀ ਪਸੰਦ ਦੀ ਜੋ ਵੀ ਕੋਈ ਵੀ ਸਬਜ਼ੀ ਹੋਰ ਇਸ ਤੋਂ ਵੱਧ ਵੀ ਪਾ ਸਕਦੇ ਜੋ। ਤੇ ਹੁਣ ਆਪਾਂ ਸਬਜ਼ੀਆਂ ਨੂੰ ਤੜਕਾ ਲਾ ਲਵਾਂਗੇ। ਗੈਸ ਤੇ ਅਸੀਂ ਕੁੱਕਰ ਰੱਖ ਲਿਆ। ਕੁੱਕਰ ਦੇ ਵਿੱਚ ਆਪਾਂ ਥੋੜਾ ਜਿਹਾ ਰਿਫਾਈਂਡ ਪਾ ਦੇਵਾਂਗੇ। ਰਿਫਾਈਂਡ ਨੂੰ ਗਰਮ ਕਰਕੇ ਮੱਖਣ ਪਾ ਦੇਵਾਂਗੇ ਤੇ ਮੱਖਣ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ। ਇੱਕ ਚਮਚਾ ਜੀਰੇ ਦਾ ਪਾ ਦੇਵਾਂਗੇ। ਥੋੜੀ ਜਿਹੀ ਆਪਾਂ ਹਿੰਗ ਪਾ ਦਾਂਗੇ। ਹਿੰਗ ਪਾ ਕੇ ਬਹੁਤ ਜ਼ਿਆਦਾ ਇਹਦਾ ਟੇਸਟ ਵੱਧ ਜਾਂਦਾ ਹੈ। ਤੇ ਹੁਣ ਆਪਾਂ ਪਿਆਜ਼ ਪਾ ਦਾਂਗੇ। ਪਿਆਜ਼ਾਂ ਨੂੰ ਵੀ ਭੁੰਨ ਲਵਾਂਗੇ। ਲਸਣ, ਅਦਰਕ, ਮਿਰਚਾਂ ਦਾ ਪੇਸਟ ਪਾ ਦਾਂਗੇ ਤੇ ਇਹ ਵੀ ਆਪਾਂ ਪਿਆਜ਼ਾਂ ਦੇ ਨਾਲ ਹੀ ਚੰਗੀ ਤਰ੍ਹਾਂ ਇਹਨਾਂ ਨੂੰ ਭੁੰਨ ਕੇ ਤਿਆਰ ਕਰ ਲਵਾਂਗੇ। ਪਿਆਜ਼ ਭੁੰਨ ਹੋ ਗਏ, ਹੁਣ ਆਪਾਂ ਨਮਕ ਪਾ ਦਾਂਗੇ ਇੱਕ ਚਮਚਾ, ਅੱਧਾ ਚਮਚਾ ਲਾਲ ਮਿਰਚ ਕਸ਼ਮੀਰੀ, ਅੱਧਾ ਚਮਚ ਦੇਗੀ ਮਿਰਚ, ਅੱਧਾ ਚਮਚ ਕਾਲੀ ਮਿਰਚ। ਦੇਗੀ ਮਿਰਚ ਕਲਰ ਦੇਣ ਵਾਸਤੇ ਹੁੰਦੀ, ਕੌੜੀ ਨਹੀਂ ਹੁੰਦੀ ਗੀ। ਅੱਧਾ ਚਮਚ ਹਲਦੀ ਪਾਊਡਰ, ਦੋ ਚਮਚੇ ਪਾਓ ਭਾਜੀ ਮਸਾਲਾ। ਨਾਲ ਹੀ ਪਾ ਦਾਂਗੇ ਆਪਾਂ ਟਮਾਟਰਾਂ ਦੀ ਪਿਊਰੀ ਤੇ ਮਿਕਸ ਕਰ ਦੇਵਾਂਗੇ ਇਹਨੂੰ ਮਸਾਲੇ ਨੂੰ। ਇੱਥੇ ਪਿਆਜ਼ਾਂ ਵਾਲਾ ਦੋ ਕੁ ਚਮਚੇ ਆਪਾਂ ਪਾਣੀ ਪਾ ਕੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਮਸਾਲੇ ਨੇ ਤੇਲ ਛੱਡ ਦਿੱਤਾ ਤੇ ਇਸ ਤੋਂ ਪਤਾ ਚੱਲ ਜਾਂਦਾ ਮਸਾਲਾ ਸਾਡਾ ਬਹੁਤ ਵਧੀਆ ਭੁੰਨ ਹੋ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਗਾਜਰਾਂ, ਆਲੂ, ਗੋਭੀ, ਮਟਰ, ਸ਼ਿਮਲਾ ਮਿਰਚ ਤੇ ਇਹ ਪਾ ਕੇ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਲਵਾਂਗੇ। ਦੋ ਕੁ ਮਿੰਟ ਆਪਾਂ ਇਸ ਤਰ੍ਹਾਂ ਹੀ ਸਬਜ਼ੀਆਂ ਨੂੰ ਚੰਗੀ ਤਰ੍ਹਾਂ ਪਕਾ ਲਵਾਂਗੇ। ਸਬਜ਼ੀਆਂ ਦੇ ਅੰਦਰ ਮਸਾਲਾ ਲੱਗ ਜਾਏਗਾ।
ਪੰਜ ਮਿੰਟ ਆਪਾਂ ਸਬਜ਼ੀ ਨੂੰ ਇਸੇ ਤਰ੍ਹਾਂ ਹੀ ਪਕਾ ਲਿਆ ਸੀ ਤੇ ਸਬਜ਼ੀ ਦਾ ਤੁਸੀਂ ਕਲਰ ਦੇਖ ਸਕਦੇ, ਕਿੰਨਾ ਵਧੀਆ ਸਬਜ਼ੀ ਦਾ ਕਲਰ ਹੈ। ਤੇ ਹੁਣ ਆਪਾਂ ਇਹਦੇ ਵਿੱਚ ਪਾਣੀ ਪਾ ਦੇਵਾਂਗੇ। ਇੱਕ ਕੱਪ ਪਹਿਲੇ ਪਾਇਆ ਸੀ, ਦੋ ਕੱਪ ਪਾਣੀ ਪਾ ਕੇ ਆਪਾਂ ਇਹਨੂੰ ਚਾਰ ਪੰਜ ਵਿਸਲਾਂ ਦਵਾ ਦੇਵਾਂਗੇ। ਤੇ ਕੁੱਕਰ ਦਾ ਢੱਕਣ ਲਾ ਲਗਾ ਦੇਵਾਂਗੇ ਆਪਾਂ। ਚਾਰ ਪੰਜ ਵਿਸਲਾਂ ਦਵਾ ਕੇ ਫਿਰ ਆਪਾਂ ਇਹਨੂੰ ਖੋਲਾਂਗੇ। ਪੰਜ ਵਿਸਲਾਂ ਹੋ ਗਈਆਂ ਸੀ ਤੇ ਹੁਣ ਆਪਾਂ ਕੁੱਕਰ ਨੂੰ ਖੋਲ ਕੇ ਦੇਖ ਲਵਾਂਗੇ। ਤੇ ਪਾਵ ਭਾਜੀ ਤੁਸੀਂ ਦੇਖ ਸਕਦੇ, ਪਾਵ ਭਾਜੀ ਐਂ ਗਲ ਗਈ ਹੈ। ਤੇ ਆਪਾਂ ਹੁਣ ਇਹਨੂੰ ਮੈਸ਼ ਕਰ ਲਵਾਂਗੇ। ਮੈਸ਼ ਅਸੀਂ ਜਿਸ ਤਰ੍ਹਾਂ ਜਿਹੜੇ ਨਾਲ ਆਪਾਂ ਆਲੂਆਂ ਨੂੰ ਮੈਸ਼ ਕਰਦੇ ਆ, ਉਹਦੇ ਨਾਲ ਆਪਾਂ ਮੈਸ਼ ਕਰ ਲਵਾਂਗੇ। ਜੇ ਤੁਹਾਡੇ ਕੋਲ ਨਾ ਹੋਵੇ ਆਲੂ ਮੈਸ਼ ਕਰਨ ਵਾਲਾ, ਤੁਸੀਂ ਮਧਾਣੀ ਦੇ ਨਾਲ ਵੀ ਇਹਨੂੰ ਮੈਸ਼ ਕਰ ਸਕਦੇ ਜੋ। ਤੇ ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਇਹਨੂੰ ਮੈਸ਼ ਕਰ ਲਵਾਂਗੇ। ਭਾਜੀ ਨੂੰ ਮੈਸ਼ ਕਰ ਲਿਆ, ਹੁਣ ਆਪਾਂ ਇਹਦੇ ਵਿੱਚ ਧਨੀਏ ਨੂੰ ਪਾ ਦੇਵਾਂਗੇ। ਭਾਜੀ ਨੂੰ ਆਪਾਂ ਇੱਕ ਤੜਕਾ ਹੋਰ ਲਾਵਾਂਗੇ, ਇੱਥੇ ਮੱਖਣ ਪਾ ਦੇਵਾਂਗੇ, ਹਰੀਆਂ ਮਿਰਚਾਂ ਪਾ ਦੇਵਾਂਗੇ ਆਪਾਂ। ਬਿਨਾਂ ਟੇਸਟ ਕਰਨ ਲਈ ਆਪਾਂ ਉੱਪਰੋਂ ਦੀ ਮੱਖਣ ਪਾ ਦੇਵਾਂਗੇ। ਤੇ ਜੇ ਤੁਸੀਂ ਇਹ ਤੋਂ ਹੋਰ ਥੋੜਾ ਨਰਮ ਕਰਨਾ ਹੋ ਪਾਓ ਭਾਜੀ ਨੂੰ, ਤੁਸੀਂ ਨਰਮ ਵੀ ਰੱਖ ਸਕਦੇ ਜੋ। ਤੇ ਜੇ ਆਪਾਂ ਥੋੜਾ ਸਬਜ਼ੀਆਂ ਬਰੀਕ ਨਹੀਂ ਕਰਨੀਆਂ, ਥੋੜੀਆਂ ਆਪਾਂ ਮੋਟੀਆਂ, ਵੈਸੇ ਤੇ ਇਸ ਤਰ੍ਹਾਂ ਦੀ ਪਾਓ ਭਾਜੀ ਹੁੰਦੀ ਜਿਹੜੀ ਆਪਾਂ ਰੇਹੜੀਆਂ ਤੇ ਖਾਣ ਜਾਂਦੇ ਹਾਂ, ਤੇ ਸੇਮ ਉਸੇ ਤਰ੍ਹਾਂ ਦੀ ਪਾਓ ਭਾਜੀ ਬਣ ਕੇ ਤਿਆਰ ਹੋਈ ਹੈ, ਤੁਸੀਂ ਦੇਖ ਸਕਦੇ ਜੋ। ਤਵੇ ਤੇ ਆਪਾਂ ਮੱਖਣ ਰੱਖ ਦਿੱਤਾ ਤੇ ਜਿਸ ਤਰ੍ਹਾਂ ਪਾਓ ਭਾਜੀ ਵਾਲੇ ਰੇਹੜੀਆਂ ਤੇ ਤਵੇ ਤੇ ਗਰਮ ਕਰਕੇ ਦਿੰਦੇ ਆ, ਤੇ ਉਸੇ ਤਰ੍ਹਾਂ ਆਪਾਂ ਗਰਮ ਕਰ ਲਵਾਂਗੇ। ਪਾਓ ਭਾਜੀ ਪਾ ਦਾਂਗੇ, ਧਨੀਆ ਪਾ ਕੇ ਇਹਨੂੰ ਮਿਕਸ ਕਰ ਦੇਵਾਂਗੇ। ਉੱਪਰ ਆਪਾਂ ਹੁਣ ਬੰਦ ਨੂੰ ਇਸ ਤਰ੍ਹਾਂ ਕਰ ਦੇਵਾਂਗੇ। ਤੇ ਆਪਾਂ ਰੇਹੜੀਆਂ ਤੇ ਵੀ ਸਾਨੂੰ ਇਸ ਤਰ੍ਹਾਂ ਹੀ ਉਹ ਬਣਾ ਕੇ ਦਿੰਦੇ ਆ ਪਾਓ ਭਾਜੀ। ਪਾਓ ਭਾਜੀ ਨੂੰ ਆਪਾਂ ਹੁਣ ਸਰਵ ਕਰ ਲਵਾਂਗੇ। ਤੇ ਪਾਓ ਭਾਜੀ ਆਪਾਂ ਗਰਮ ਕਰ ਲਈ ਹੈ। ਪਾਓ ਭਾਜੀ ਨੂੰ ਆਪਾਂ ਸਰਵ ਕਰ ਲਵਾਂਗੇ।
ਪਾਵ ਭਾਜੀ ਤੇ ਆਪਾਂ ਬਟਰ ਰੱਖ ਦੇਵਾਂਗੇ। ਤੇ ਜੇ ਤੁਹਾਨੂੰ ਪਾਵ ਭਾਜੀ ਦੀ ਰੈਸਪੀ ਪਸੰਦ ਆਈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤੇ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਪਾਵ ਭਾਜੀ ਸਾਡੀ ਇਸ ਤਰ੍ਹਾਂ ਹੀ ਆਪਾਂ ਰੇਹੜੀਆਂ ਤੇ ਸਾਨੂੰ ਮਿਲਦੀ ਆ, ਆਪਾਂ ਹੋਟਲਾਂ ਦੇ ਵਿੱਚ ਖਾਣ ਜਾਂਦੇ ਤੇ ਇਸ ਤਰ੍ਹਾਂ ਦਾ ਉਹਨਾਂ ਦਾ ਵੀ ਟੇਸਟ ਆਏਗਾ। ਤੇ ਬਹੁਤ ਵਧੀਆ ਪਾਵ ਭਾਜੀ ਬਣ ਕੇ ਤਿਆਰ ਹੋਈ ਹੈ ਜੀ। ਸਤਿ ਸ਼੍ਰੀ ਅਕਾਲ ਜੀ।